ਕਿੱਥੇ ਜਾਣ, ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਇਸੇ ਕਰਕੇ ਪੰਜਾਬ 'ਚ ਲੋਕੀ ਧੀ ਜੰਮਣੋਂ ਡਰਦੇ ਨੇ। ਜੇ ਤੁਸੀਂ ਆਪਣੀਆਂ ਭੈਣਾਂ ਦਾ ਸਤਿਕਾਰ ਕਰਦੇ ਹੋ ਤਾਂ ਬਾਹਰ ਵੀ ਕਰ ਲਓ। ਐਡੀ ਕਿਹੜੀ ਗੱਲ ਹੋ ਗਈ ਹੈ ਕਿ ਇਹ ਵਿਆਹ ਕਰ ਲਓ ਆਪਣੇ ਸਾਲਿਓ, ਨਹੀਂ ਰਹਿ ਸਕਦੇ ਤੁਸੀਂ। ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਕਿਉਂ ਦੇ ਰਹੇ ਹੋ?
ਨਹੀਂ ਭਾਈ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ।
ਆਪਣਾ ਆਧਾਰ ਕਾਰਡ ਹੈਗਾ ਜੇਬ 'ਚ ਤੇ ਮੈਨੂੰ ਆਧਾਰ ਕਾਰਡ ਦੀ ਫੋਟੋ ਕਾਪੀ ਦਿਓ, ਫਿਰ ਤੁਹਾਨੂੰ ਮੈਂ ਮਾਫੀ ਦੇ ਕੇ ਛੱਡਾਂਗਾ, ਇਦਾਂ ਨਹੀਂ ਛੱਡਾਂਗਾ।
ਮੈਂ ਆਪ- ਆਪਣਾ ਦੇ ਦਾ ਇਕੱਲੇ ਦਾ।
ਇਹਨਾਂ ਦਾ ਵੀ ਦਿਓ।
ਇਹਨਾਂ ਦਾ ਹੈ ਨਹੀਂ, ਇਹਨਾਂ ਦਾ ਹੈ ਨਹੀਂ।
ਕੋਈ ਗੱਲ ਨਹੀਂ, ਦਿਓ।
ਮੈਂ ਆਪਣਾ ਦੇ ਦਿੰਦਾ।
ਦਿਓ।
ਕੁੜੀ ਸੀਗੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵਰੁਣ।
ਹੂੰ ਕੀ ਹੋਇਆ, ਕੀ ਦੱਸੋ।
ਮੈਂ ਤਾਂ ਜਸਟ ਪਿੱਛੋਂ ਆ ਹੀ ਰਿਹਾ ਸੀਗਾ ਤੇ ਇਹ ਤਿੰਨ ਜਾਣੇ ਸੀਗੇ। ਇਹ ਨਾ ਮੇਰੀ ਭਤੀਜੀ ਲੱਗਦੀ ਲਾ ਲਓ, ਭਤੀਜੀ ਹੈਗੀ ਹੈ ਮੇਰੀ, ਉਹਨਾਂ ਨੂੰ ਛੇੜਦੇ ਪਏ ਪਿੱਛੋਂ। ਮੇਰਾ ਬ੍ਰਦਰ ਇੱਥੇ ਸੀਗਾ, ਮੈਂ ਅਚਾਨਕ ਅਚਾਨਕ ਹੀ ਪਿੱਛੋਂ ਆ ਰਿਹਾ ਸੀਗਾ ਤੇ ਉਹ ਕਿਤੇ ਰੋਕ ਕੇ ਇਹ ਤਿੰਨੇ ਉਹਨੂੰ ਪੈ ਰਹੇ ਸੀ ਇਕੱਲੇ ਨੂੰ। ਇਕੱਲੇ ਨੂੰ ਦੇਖ ਕੇ ਮੈਂ ਅਚਾਨਕ ਦੇਖ ਕੇ, ਮੈਂ ਰਸ਼ ਦੇਖ ਕੇ ਰੁਕ ਗਿਆ। ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਦੇਖਿਆ ਤੇ ਮੇਰਾ ਭਰਾ ਹੀ, ਤਿੰਨੇ ਪੈ ਰਹੇ ਤੇ ਮੈਂ ਤਿੰਨਾਂ ਨੂੰ ਵੀ ਨੱਪ ਲਿਆ ਭਾਈ, ਐਨੀ ਪਾਵਰ ਹੈਗੀ ਆਪਣੇ, ਤਿੰਨਾਂ ਨੂੰ ਨੱਪ ਲਿਆ। ਤੇ ਬਾਅਦ ਚ ਕਹਿੰਦੇ ਨਹੀਂ ਅਸੀਂ ਨਹੀਂ ਛੇੜੀ, ਅਸੀਂ ਨਹੀਂ ਛੇੜੀ। ਮੈਂ ਕਿਹਾ ਉਹਨਾਂ ਨੂੰ ਕਿਉਂ ਕੁੱਟਦੇ ਪਏ ਸੀ ਇਕੱਲੇ ਨੂੰ? ਇਕੱਲੇ ਨੂੰ ਫੜ ਕੇ ਹੈਲਮਟ ਉਹਦੇ ਸਿਰ ਤੇ ਮਾਰਦੇ ਪਏ ਸੀ ਭਾਈ।
ਭਾਈ ਕੈਮਰੇ ਲੱਗੇ ਆ, ਚੈੱਕ ਕਰਾ ਲਓ।
ਨਾਲੋਂ ਚੈੱਕ ਕਹਿੰਦਾ ਹੈਲਮਟ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ? ਇਹਨਾਂ ਨੂੰ ਮਾਫੀ ਮੰਗਾ ਕੇ ਛੱਡੋਗੇ ਜਾਂ?
ਉਹ ਹੁਣ ਮੈਂ ਉੱਥੇ ਹੀ ਪਤਾ ਲੱਗੇਗਾ ਕੀ ਕਹਿ ਕਰਦੇ।